ਮੇਰੀ ਗੁੜੀਆ ਦੀ ਇੱਥੇ ਡੈੱਡ ਬੋਡੀ ਪਈ ਆ, ਅਸੀਂ ਉਹ ਡੈੱਡ ਬੋਡੀ ਲੈਣ ਆਏ ਸੀਗੇ। ਮੇਰੀ ਗੁੜੀਆ ਦੀ ਮੌਤ ਹੋਈ ਆ ਜੀ, ਮੇਰੇ ਘਰ ਦੇ ਨਾਲ ਰਿਲੇਸ਼ਨਸ਼ਿਪ 'ਚ ਸੀ ਕਿਸੇ ਬੰਦੇ ਨਾਲ। ਉਹ ਨਕੋਦਰ ਕਿਤੇ ਮੱਥਾ ਟੇਕਣ ਗਏ ਸੀਗੇ, ਉਹਨਾਂ ਦਾ ਆਉਂਦੇ ਹੋਏ ਉਹਨਾਂ ਦਾ ਆਉਂਦੇ ਹੋਏ ਐਕਸੀਡੈਂਟ ਹੋ ਗਿਆ। ਪਤਨੀ ਮੇਰੀ ਜੀ ਦੂਸਰੇ ਹਸਪਤਾਲ 'ਚ ਆ ਗਈ ਅਤੇ ਉਹ ਉੱਥੇ ਬੈਠ ਉੱਥੇ ਨਾ ਕਿ ਇਹਨਾਂ ਨੇ ਸਰਕਾਰੀ ਹਸਪਤਾਲ 'ਚ ਇਹਨਾਂ ਨੇ ਡੈੱਡ ਬੋਡੀ ਭੇਜੀ ਹੈਗੀ। ਉਹ ਕਹਿੰਦੇ ਵੀ ਉੱਥੇ ਉਹਨਾਂ ਦਾ ਪੋਸਟਮਾਰਟਮ ਹੋਊ ਬੱਚੀ ਦਾ, ਵੀ ਤੁਹਾਨੂੰ ਬੱਚੀ ਉੱਥੋਂ ਮਿਲੂਗੀ। ਬੱਚੀ ਦੀ ਛੇ ਸਾਲ ਦੀ ਉਮਰ ਹੈ ਜੀ।
ਕੀ ਨਾਮ ਬੱਚੇ ਦਾ?
ਹਾਂ, ਰੀਤ ਆ ਜੀ ਬੱਚੀ ਦਾ ਨਾਮ।
ਕੀ ਮੰਗ ਕਰਦੇ ਆ?
ਮੰਗ ਤਾਂ ਇਹੀ ਕਰਦੇ ਆ ਜੀ, ਜਿਹੜੇ ਬੰਦੇ ਨਾਲ ਮੇਰੀ ਜਨਾਨੀ ਦੇ ਰਿਲੇਸ਼ਨਸ਼ਿਪ 'ਚ ਰਹਿੰਦੀ ਸੀਗੀ ਜੀ, ਠੀਕ ਹੈ ਨਾ, ਉਹਦੇ ਕੋਲ ਕੋਈ ਲਾਇਸੈਂਸ ਨਹੀਂ ਹੈਗਾ, ਕੁਛ ਨਹੀਂ ਹੈਗਾ ਜੀ। ਮੈਂ ਤਾਂ ਜੀ ਸਰਕਾਰ ਤੋਂ ਇਹੀ ਮੰਗ ਕਰਦਾ ਜੀ, ਉਹ ਬੰਦੇ 'ਤੇ ਪਰਚਾ ਕਰਾਇਆ ਜਾਵੇ, ਨਾਲੇ ਮੇਰੀ ਲੇਡੀਜ਼ 'ਤੇ ਕਰਾਇਆ ਜਾਵੇ। ਇਹਨਾਂ ਦੋਨਾਂ ਨੇ ਮੇਰੀ ਬੱਚੀ ਜਾਣ ਕੇ ਮਾਰੀ ਹੈ ਜੀ। ਮੇਰੀ ਬੱਚੀ ਤੋਂ ਉਹ ਖਿੱਚਦੀ ਸੀ, ਮੇਰੀ ਘਰ ਵਾਲੀ ਚੜਦੀ ਰਹਿੰਦੀ ਸੀਗੀ ਵੀ ਇਹ ਜਿੱਧਰ ਵੀ ਜਾਂਦੀ ਬੱਚੀ ਦਾ, ਹੁਣ ਬੱਚੇ ਨਾਲ ਤਾਂ ਮਗਰ ਤਾਂ ਜਾਣਾ ਹੀ ਹੁੰਦਾ ਮਾਂ ਬਾਪ ਦੇ। ਉਹ ਉਹਨੂੰ ਕੁੱਟਦੀ ਮਾਰਦੀ ਵੀ ਸੀਗੀ, ਉਹਦੇ ਨਾਲ ਬਹੁਤ ਜੱਦ ਬਹਿਸ ਕਰਦੀ ਰਹਿੰਦੀ ਸੀ। ਲੱਗ ਤਾਂ ਇਸ ਅਸੀਂ ਰਹਿ ਰਹੇ ਸੀਗੇ ਇਸ ਕਰਕੇ ਜੀ, ਇਹ ਜਦੋਂ ਰਿਲੇਸ਼ਨਸ਼ਿਪ 'ਚ ਮੇਰੇ ਘਰ ਵਾਲੀ ਰਹਿੰਦੀ ਸੀ ਕਿਸੇ ਬੰਦੇ ਨਾਲ ਜੀ, ਮੇਰੇ ਯਾਰ ਦੋਸਤ ਹੀ ਹੈਗਾ, ਉਹਦੇ ਨਾਲ ਰਹਿੰਦੀ ਸੀਗੀ, ਮੈਨੂੰ ਪਤਾ ਲੱਗ ਗਿਆ ਸੀਗਾ। ਸਾਡਾ ਰੌਲਾ ਪੈਂਦਾ, ਲੜਾਈ ਝਗੜਾ ਬਹੁਤ ਜ਼ਿਆਦਾ ਹੋਇਆ ਸੀ ਅਤੇ ਅਸੀਂ ਥਾਣੇ ਦੇ ਵਿੱਚ ਸਾਰਿਆਂ ਰਲ ਮਿਲ ਕੇ ਵੀ ਫੈਸਲਾ ਕਰਾਇਆ ਸੀ ਸਾਡਾ ਵੀ ਤੁਸੀਂ ਅੱਡੋ ਅੱਡ ਰਹਿ ਸਕਦੇ ਹੋ। ਇੱਥੇ ਮੇਰੇ ਘਰ ਵਾਲੀ ਨੇ ਜ਼ਿੰਮੇਵਾਰੀ ਚੱਕੀ ਸੀ ਵੀ ਬੱਚੇ ਮੇਰੇ ਕੋਲੇ ਰਹਿਣਗੇ, ਵੀ ਇਹਨਾਂ ਦੀ ਜ਼ਿੰਮੇਵਾਰੀ ਮੈਂ ਚੱਕੂੰਗੀ। ਇਹਨਾਂ ਦੀ ਇਹੋ ਜਿਹੀ ਜ਼ਿੰਮੇਵਾਰੀ ਹੁੰਦੀ ਹੈ ਮੇਰੀ ਘਰ ਵਾਲੀ ਦੀ, ਆਪਦੇ ਆਸ਼ਕ ਨਾਲ ਤੁਰੀ ਫਿਰਦੀ ਹੈਗੀ ਅਤੇ ਮੇਰੀ ਬੱਚੀ ਮਰਵਾ ਕੇ ਧਰਤੀ ਇਹਨੇ।
ਸਰ, ਇਹ ਸਾਨੂੰ ਮੋਗਾ ਮੈਡੀਸਿਟੀ ਹਸਪਤਾਲ ਤੋਂ ਦੋ ਰੁਕੇ ਮਸੂਲ ਹੋਏ ਸੀਗੇ ਵੀ ਰੀਤ ਕੌਰ ਪੁੱਤਰੀ ਜਗਤਾਰ ਸਿੰਘ ਵਾਸੀ ਬਰਨਾਲਾ ਤੇ ਉਸ ਦੀ ਮਾਤਾ ਸ਼ਰਨਜੀਤ ਕੌਰ ਤੇ ਵੀ ਇੱਥੇ ਸੱਟਾਂ ਲੱਗ ਕੇ ਐਕਸੀਡੈਂਟ ਦੌਰਾਨ ਆਏ ਆ। ਅਸੀਂ ਮੌਕੇ 'ਤੇ ਸਰ ਆਏ ਸੀ ਰਾਤ ਤੇ ਰਾਤ ਉਹ- ਉਹਦੀ ਮਾਤਾ ਨੂੰ ਡਾਕਟਰ ਸਾਹਿਬ ਨੇ ਅਨਫਿਟ ਦਿੱਤਾ ਸੀ। ਅੱਜ ਸਾਨੂੰ ਕਾਰਵਾਈ ਕਰਨ ਲਈ ਅਸੀਂ ਆਏ ਸੀ ਇੱਥੇ ਤੇ ਉਹਦੇ ਜਿਹੜਾ ਆਪਦੀ ਜਿਹੜੀ ਲੜਕੀ ਉਹ ਸਰ ਉਹਦੇ ਪ੍ਰੇਮੀ ਦੇ ਨਾਲ ਜਾ ਰਹੀ ਸੀ, ਜਿਹੜੀ ਸ਼ਰਨਜੀਤ ਕੌਰ ਆ, ਉਹਦੀ ਆਪਦੇ ਪਤੀ ਨਾਲ ਅਣਬਣ ਸੀ ਤੇ ਆਪਦੇ ਪੇਕੇ ਪਰਿਵਾਰ 'ਚ ਰਹਿ ਰਹੀ ਸੀ ਉਹ, ਤੇ ਆਪਦੇ ਪ੍ਰੇਮੀ ਨਾਲ ਦੇ ਬੱਚਿਆਂ ਸਮੇਤ ਜਾ ਰਹੀ ਸੀ ਤੇ ਉਹਨਾਂ ਦਾ ਸਰ ਬੱਧਨੀ ਕਲਾਂ ਭਿਆਣਾ ਚੌਂਕ ਦੇ ਕੋਲੇ ਉਹਦਾ ਐਕਸੀਡੈਂਟ ਹੋਇਆ ਜੀ। ਇੱਕ ਲੜਕੀ ਰੀਤ ਕੌਰ ਚਾਰ ਸਾਲ ਦੀ ਸੀਗੀ, ਉਹਦੀ ਡੈਥ ਹੋ ਗਈ ਹੈ ਜੀ। ਉਹਦੀ ਮਾਤਾ ਜਿਹੜੀ ਸ਼ਰਨਜੀਤ ਕੌਰ, ਉਹ ਮੈਡੀਸਿਟੀ ਮੋਗਾ ਹਸਪਤਾਲ ਦਾਖਲ ਹੈ ਜੀ ਤੇ ਉਹਦਾ ਲੜਕਾ ਸੀ ਇੱਕ ਅਨਮੋਲ ਸਿੰਘ, ਉਹ ਤੇ ਉਹਦਾ ਜਿਹੜਾ ਪ੍ਰੇਮੀ, ਉਹ ਉਹਨਾਂ ਦਾ ਸਰ ਕੋਈ ਸੱਟ ਫੇਟ ਨਹੀਂ।
ਭਾਣਾ ਕੀ ਵਰਤਣਾ ਸੀ ਜੀ, ਮਗਰ ਲਾ ਕੇ ਲੈ ਗਿਆ ਕੁੜੀ ਨੂੰ।
ਕੌਣ ਲੈ ਕੇ ਗਿਆ ਜੀ?
ਉਹ ਮੁੰਡਾ ਕੋਈ ਜਿਹਦੇ ਨਾਲ ਗੱਲਬਾਤ ਸੀਗੀ।
ਕੀ ਨਾਮ ਕੀ ਜੀ?
ਉਹਦਾ ਨਾਂ
ਮਾਤਾ ਜੀ, ਤੁਹਾਡੀ ਕੁੜੀ ਕਿੱਥੇ ਵਿਆਹੀ ਸੀਗੀ, ਕ- ਕੌਣ ਸੀ ਜੀ? ਅੱਜ ਕੀ ਗੱਲ ਬਣੀ?
ਬਰਨਾਲੇ ਸੀ ਜੀ, ਬਰਨਾਲੇ ਵਿਆਹੀ ਸੀ ਜੀ।
ਕੀ ਗੱਲ ਬਣੀ ਅੱਜ ਪਤਾ ਲੱਗਿਆ ਮੌਤ ਹੋ ਗਈ ਦੋਹਤੀ ਦੀ?
ਗੱਲ ਬਸ ਆਹੀ ਆ ਵੀ ਇਨਸਾਫ ਮਿਲਣਾ ਚਾਹੀਦਾ ਸਾਨੂੰ, ਮੇਰੀ ਦੋਹਤੀ ਮਾਰਤੀ ਉਹਨੇ।
ਕੌਣ ਸੀ ਬੰਦਾ ਉਹ ਜਿਹੜਾ ਲੈ ਕੇ ਗਿਆ ਨਾਲ?
ਬਰਨਾਲੇ ਤੋਂ ਸੀਗਾ। ਰਿੰਕੂ ਰਿੰਕੂ।
ਉਹਦੇ ਕੀ ਸੰਬੰਧ ਸੀਗੇ ਕੁੜੀ ਦੇ ਨਾਲ ਤੁਹਾਡੀ ਦੇ?
ਕੁੜੀ ਦੀ ਗੱਲਬਾਤ ਸੀ ਉਹਦੇ ਨਾਲ।
ਕੀ ਮੰਗ ਕਰਦੇ ਆ?
ਮੰਗ ਆਹੀ ਆ ਵੀ ਇਨਸਾਫ ਚਾਹੀਦਾ ਸਾਨੂੰ।
ਰਾਜ ਕੌਰ ਜੀ। ਗੱਲਬਾਤ ਐਂ ਆ ਜੀ, ਮੇਰਾ ਪੋਤਾ ਤੇ ਮੇਰੀ ਪੋਤੀ ਨਾਲ ਸੀ ਉਸ ਬੰਦੇ ਦੇ ਨਾਲ ਜਿਹਦੇ ਨਾਲ ਉਹਦੇ ਰਿਲੇਸ਼ਨ ਸੀਗੇ। ਬੰਦੇ ਦਾ ਨਾਂ ਸੀ ਜੀ ਰਿੰਕੂ ਸਿੰਘ ਤੇ ਮੇਰੀ ਨੂੰਹ ਦਾ ਸਰਨ ਕੌਰ।
ਤੇ ਇਹ ਦੋਨੇ ਜਾਣੇ ਆਦੇ ਮੇਰੇ ਬੱਚ- ਪੋਤਿਆਂ ਨੂੰ ਲੈ ਕੇ, ਪੋਤੀ ਨੂੰ ਤੇ ਮੇਰੇ ਪੋਤੇ ਨੂੰ ਲੈ ਕੇ, ਇਹ ਕਹਿੰਦੇ ਵੀ ਅਸੀਂ ਘੁੰਮਣ ਫਿਰਨ ਜਾ ਰਹੇ ਆਂਗੇ। ਜਦੋਂ ਉਹ ਮੁੜਦੇ ਆਏ ਤੇ ਚੱਲਦੇ ਗੱਡੇ 'ਚ ਗੱਡੀ ਮਾਰੀ ਉਹਨਾਂ ਨੇ, ਚੱਲਦੀ ਗੱਡੀ 'ਚ ਗੱਡੀ ਮਾਰੀ। ਮੇਰਾ ਪੋਤਾ ਇਹ ਕਹਿ ਰਿਹਾ ਵੀ ਮੈਨੂੰ ਪਤਾ ਲੱਗ ਰਿਹਾ ਸੀ ਵੀ ਗੱਡੀ ਸਾਡੀ ਮੇਰੀ ਮੰਮੀ ਵਾਲੀ ਸਾਈਡ ਵੱਜੂਗੀ, ਤੇ ਉਹਨੇ ਫੇਰ ਵੀ ਨਹੀਂ ਰੋਕੀ, ਉਹਨੇ ਚੱਲਦੀ ਗੱ- ਗੱਡੀ ਦੇ ਵਿੱਚ, ਟਰਾਲੇ ਦੇ ਵਿੱਚ ਗੱਡੀ ਮਾਰੀ। ਮੌਤ ਮੇਰੀ ਪੋਤੀ ਦੀ ਹੋ ਗਈ ਜੀ, ਉਹਦੇ ਸੱਟਾਂ ਵੱਜੀਆਂ ਮੇਰੀ ਨੂੰਹ ਦੇ ਜੀ। ਅਸੀਂ ਇਹ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ ਮੇਰੀ ਪੋਤੀ ਦਾ ਤੇ ਉਸ ਬੰਦੇ ਨੂੰ ਤੇ ਮੇਰੀ ਨੂੰਹ ਨੂੰ ਤੇ ਤਿੰਨ ਜਣਿਆਂ ਤੇ ਪਰਚਾ ਹੋ ਜੇ। ਸਾਡਾ ਇਨਸਾਫ ਮੰਗਦੇ ਆ ਜੀ ਅਸੀਂ, ਹੋਰ ਅਸੀਂ ਕੁਝ ਨਹੀਂ ਮੰਗਦੇ। ਅਸੀਂ ਇਨਸਾਫ ਮੰਗਦੇ ਆ ਜੀ, ਅਸੀਂ ਕੁਝ ਨਹੀਂ ਮੰਗਦੇ।
ਮਾਤਾ ਜੀ, ਪਤਾ ਇਹ ਨਹੀਂ ਲੱਗਿਆ ਕਿ ਤੁਹਾਡੀ ਅਣਬਣ ਪਹਿਲਾਂ ਹੀ ਹੋ ਚੁੱਕੀ ਸੀ ਨੂੰਹ ਦੇ ਨਾਲ, ਤਾਂ ਲਿਖਤੀ ਤੌਰ ਤੇ ਤੁਹਾਡਾ ਫੈਸਲਾ ਹੋਇਆ ਸੀ?
ਆਣ ਬਣ ਜੀ ਸਾਡੀ ਤਾਂ ਅਸੀਂ ਇਹ ਇਹ ਆਏ ਆ ਜੀ, ਸਾਡਾ ਫੈਸਲਾ ਇਹ ਗੱਲ ਹੋਇਆ ਸੀਗਾ ਜੀ ਵੀ ਅਸੀਂ ਵੀ ਚੱਲ ਟਿਕ ਜਾਣਗੇ ਇਹ, ਵੀ ਚੱਲ ਛੇ ਮਹੀਨਿਆਂ ਨੂੰ ਅਸੀਂ ਇਹਨੂੰ ਲੈ ਆਵਾਂਗੇ। ਵੀ ਇਹ ਫੈਸਲਾ ਸਾਡਾ ਜੀ ਉੱਥੇ ਥਾਣੇ 'ਚ ਹੋਇਆ ਸੀਗਾ ਵੀ ਚੱਲ ਮੇਰੇ ਪੋਤੀ ਪੋਤੇ ਇਹ ਟਿਕ ਜਾਣਗੇ, ਮੀਆਂ ਬੀਬੀ, ਕੱਚਾ ਫੈਸਲਾ ਗਾ ਸਾਡਾ ਇਹ ਹੋਇਆ ਸੀਗਾ ਜੀ ਥਾਣੇ 'ਚ। ਅਸੀਂ ਇਹ ਆਖਿਆ ਸੀ ਵੀ ਚੱਲ ਛੇ ਮਹੀਨੇ ਇਹਦਾ ਗੁੱਸਾ ਗਿੱਲਾ, ਅੱਗੇ ਵੀ ਥਾਣਿਆਂ 'ਚ ਹੀ ਜਾ ਕੇ ਸਾਡੇ ਫੈਸਲੇ ਹੁੰਦੇ ਸੀ, ਅਸੀਂ ਫੇਰ ਵੀ ਲੈ ਆਉਂਦੇ ਸੀਗੇ। ਸਾਡੇ ਕੋਲੇ ਜੋ ਉਹ ਵੀ ਸਾਡੇ ਕੋਲੇ ਸਬੂਤ ਨੇ ਸਾਰੇ।